ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਦੋਸਤੋ, ਜਿਹੜਾ ਕਿ ਅੱਜ ਮੈਂ ਤੁਹਾਡੇ ਨਾਲ ਲਾਈਵ ਹੋਇਆ, ਜਿਸ ਦਾ ਮੇਨ ਕਾਰਨ ਹੈ ਪਿਛਲੇ ਦਿਨਾਂ ਤੋਂ ਚੱਲ ਰਹੀ ਜਿਹੜੀ ਇੱਕ ਵਿਵਾਦਿਤ ਵੀਡੀਓ ਕਹਿ ਸਕਦਾ ਜਾਂ ਖਬਰ ਕਹਿ ਸਕਦਾ, ਜਿਸ ਦੇ ਵਿੱਚ ਸੀ I S F ਦੀ ਜਿਹੜੀ ਮਹਿਲਾ ਅਧਿਕਾਰੀ ਹੈ, ਉਹਦੇ ਦੁਆਰਾ Kangana Ranauot ਨੂੰ ਜਿਹੜਾ ਥੱਪੜ ਮਾਰਨ ਦਾ ਜਿਹੜਾ ਬਹੁਤ ਹੀ ਇੱਕ ਮੁੱਦਾ ਭਖਿਆ ਹੋਇਆ। ਸੋ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਨਾ ਤਾਂ ਮੈਂ ਜਿਸ ਮੁਲਾਜ਼ਮ ਨੇ ਥੱਪੜ ਮਾਰਿਆ ਮੈਂ ਉਹਦੇ ਫੇਵਰ ਦੀ ਗੱਲ ਕਰਨਾ ਹੈ, ਹੱਕ ਦੀ ਗੱਲ ਕਰਨਾ ਹੈ, ਨਾ ਮੈਂ Kangana Ranauot ਦੀ, ਕਿਉਂਕਿ ਮੈਂ ਬਹੁਤ ਲੋਕ ਸੁਣੇ ਨੇ ਜਿਨ੍ਹਾਂ ਨਾਲ ਗੱਲਾਂ ਕੀਤੀਆਂ ਨੇ। ਕੁਝ ਲੋਕਾਂ ਨੇ ਕਿਹਾ ਅਸੀਂ ਵਕੀਲ ਕਰਕੇ ਦੇਵਾਂਗੇ ਜੇਕਰ ਕੁਲਵਿੰਦਰ ਕੌਰ ਨੂੰ, ਜੋ ਮੁਲਾਜ਼ਮ ਹੈ ਸੀ I S F ਦੀ, ਜੇ ਉੱਤੇ ਕੋਈ ਪਰਚਾ ਹੁੰਦਾ, ਕੇਸ ਹੁੰਦਾ, ਅਸੀਂ ਮੁਲਾਜ਼ਮ ਕਰਾਂਗੇ, ਅਸੀਂ ਉਹਦੀ ਪੈਰਵਾਈ ਕਰਾਂਗੇ। ਬਹੁਤ ਤਰ੍ਹਾਂ ਤਰ੍ਹਾਂ ਦੀ ਖਬਰਾਂ ਸੁਣੀਆਂ। ਸੋ ਦੋਸਤੋ, ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ Kangana Ranauot ਨੇ ਜਿਹੜਾ ਇੱਕ ਵਿਵਾਦਿਤ ਬਿਆਨ ਪਹਿਲਾਂ ਦਿੱਤਾ ਸੀ ਕਿ ਡੇਢ ਡੇਢ ਸੌ ਤੇ ਜਨਾਨੀਆਂ ਜਿਹੜੀਆਂ ਧਰਨੇ ਤੇ ਲੈ ਕੇ ਬੈਠੀਆਂ ਨੇ ਦਿਹਾੜੀ ਤੇ। ਜਿੱਥੇ ਤੱਕ ਮੈਨੂੰ ਪਤਾ, ਜਿਹੜਾ Kangana Ranauot ਦਾ ਇੱਕ ਉੱਤੇ ਮਾਨਹਾਨੀ ਦਾ ਕੇਸ ਚੱਲ ਰਿਹਾ। ਦੂਜੀ ਗੱਲ, ਜੇ ਤੁਹਾਨੂੰ ਲੱਗਦਾ ਕੋਈ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਕੋਈ ਵਿਅਕਤੀ ਗਲਤ ਹੈ, ਤਾਂ ਅਸੀਂ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਕਰ ਸਕਦੇ, ਜਾਂ ਅਸੀਂ ਸਾਡੇ ਜਿਹੜਾ ਕਾਨੂੰਨ ਬਣੇ ਹੋਏ ਆ ਉਹਨਾਂ ਨੂੰ ਸਜ਼ਾ ਦਿਲਾਉਣ ਲਈ ਅਸੀਂ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈ ਸਕਦੇ। ਕਾਨੂੰਨ ਬਣੇ ਹੋਏ ਨੇ, ਕਾਨੂੰਨ ਦੀਆਂ ਧਾਰਾਵਾਂ ਨੇ, ਉਹਨਾਂ ਦੇ ਤਹਿਤ ਉਹਨਾਂ 'ਤੇ ਕਾਰਵਾਈ ਹੋ ਸਕਦੀ ਹੈ। ਸੋ ਤੁਸੀਂ ਦੇਖਿਆ, ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕੁਲਵਿੰਦਰ ਕੌਰ ਜੀ ਨੂੰ ਕਿ ਕੁਲਵਿੰਦਰ ਕੌਰ ਜੀ, ਸ਼ਾਇਦ ਤੁਸੀਂ ਆਰਟੀਕਲ ਤੇਤੀ ਤੇਤੀ ਸ਼ਾਇਦ ਨਹੀਂ ਪੜ੍ਹਿਆ ਹੋਣਾ ਜਾਂ ਪੜ੍ਹਿਆ ਹੋਣਾ, ਜਿਸ ਦੇ ਵਿੱਚ ਲਿਖਿਆ ਗਿਆ ਕਿ ਜਿਹੜੀ ਵੀ ਇੱਕ ਜਿੰਨੀਆਂ ਡਿਸਪਲਿਨ ਫੋਰਸਸ ਹੋ ਗਈਆਂ ਨੇ, ਜਿਵੇਂ ਕਿ ਭਾਵੇਂ ਉਹ ਕਿਸੇ ਤਰ੍ਹਾਂ ਦੀ ਪੁਲਿਸ ਹੈ ਜਾਂ ਕੋਈ ਵੀ ਫੋਰਸਸ ਨੇ, ਜਿਵੇਂ ਵੀ ਉਹ ਕਿਸੇ ਵੀ ਜਿਹੜਾ ਪਰਸਨਲ ਕਿਸੇ ਦੇ ਮੈਟਰਸ ਨੇ, ਉਹਨਾਂ ਦੇ ਵਿੱਚ ਨਾ ਤਾਂ ਉਹ ਕਮੈਂਟ ਕਰ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਆਰਗੂਮੈਂਟ ਨਹੀਂ ਕਰ ਸਕਦੇ। ਸੋ ਧਾਰਾ ਸੌਰੀ ਆਰਟੀਕਲ ਤੇਤੀ ਦੇ ਵਿੱਚ ਲਿਖਿਆ ਹੋਇਆ ਕਿ ਤੁਹਾਨੂੰ ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਧਰਮ ਹੈ ਸੰਵਿਧਾਨ ਹੈ। ਤੁਸੀਂ ਸੰਵਿਧਾਨ ਤੋਂ ਬਾਹਰ ਜਾ ਕੇ ਕਿਸੇ ਦੇ, ਕੋਈ ਰਾਜਨੀਤਿਕ ਬੰਦਾ ਹੈ ਭਾਵੇਂ ਕੋਈ ਵੀ ਹੈ, ਤੁਸੀਂ ਉਹ 'ਤੇ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿੰਨਾ ਕੁ ਮੈਨੂੰ ਪਤਾ ਹੈ, ਖੈਰ ਤੁਹਾਨੂੰ ਮੇਰੇ ਤੋਂ ਵੱਧ ਪਤਾ ਹੋਣਾ ਇਹਨਾਂ ਗੱਲਾਂ ਦਾ। ਦੂਜੀ ਗੱਲ ਹੈ, ਥੱਪੜ ਮਾਰਿਆ ਨਹੀਂ ਮਾਰਿਆ, ਚਲੋ ਬਾਅਦ ਦੀ ਗੱਲ ਹੈ, ਇੱਕ ਮੁੱਦਾ ਤਾਂ ਬਹੁਤ ਭਖਿਆ ਇਹ। ਮੈਂ ਗੱਲ ਕਰਨੀ ਚਾਹੁੰਦਾ ਕਿ ਕਿੰਨਾ ਲੰਮਾ ਸਮਾਂ ਜਿਹੜਾ ਪਹਿਲਾਂ ਅਸੀਂ ਇੱਕ ਸੰਤਾਪ ਭੋਗਿਆ ਸੀ ਪੰਜਾਬ ਨੇ, ਸਾਡੀ ਸਿੱਖ ਕੌਮ ਨੇ, ਕਿ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਜੋ ਭਾਰਤ ਦੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਸਤਵੰਤ ਬੇਅੰਤ ਦੁਆਰਾ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਕਰ ਦਿੱਤਾ ਜਾਂਦਾ, ਮਾਰ ਦਿੱਤਾ ਜਾਂਦਾ। ਉਸ ਦੇ ਵਿੱਚ ਵੀ ਜਿਹੜੀ ਸਿੱਖ ਕੌਮ ਹੈ, ਸਾਡੇ ਪੰਜਾਬੀ ਹੈ, ਬਹੁਤ ਹੀ ਥੱਲੇ ਲੱਗ ਗਏ ਸੀ, ਕਿਉਂਕਿ ਸਿੱਖਾਂ ਨੂੰ ਇੱਕ ਬਹਾਦਰ ਮੰਨਿਆ ਜਾਂਦਾ, ਚੰਗੇ ਮੰਨਿਆ ਜਾਂਦਾ, ਦਾਨੀ ਮੰਨਿਆ ਜਾਂਦਾ। ਪਰ ਜਦੋਂ ਇੱਕ ਬਾੜ ਹੀ ਖੇਤ ਨੂੰ ਖਾਣ ਲੱਗ ਪਈ, ਜਿਸ ਤੇ ਉਹਨਾਂ ਨੇ ਆਪਣੀ ਜ਼ਿੰਮੇ ਆਪਣਾ ਭਰੋਸਾ ਕਰਦੇ ਸੀ, ਯਕੀਨ ਕਰਦੇ ਸੀ ਕਿ ਸਿੱਖ ਕਿਸੇ ਦਾ ਕਦੇ ਮਾੜਾ ਨਹੀਂ ਕਰ ਸਕਦੇ। ਤੁਸੀਂ ਸੋਚ ਕੇ ਚੱਲੋ ਕਿ ਤੁਹਾਡਾ ਕੋਈ ਬੰਦਾ ਐਵੇਂ ਦਾ ਹੋਵੇ, ਉਹਦੇ ਨਾਲ ਕੋਈ ਸਿਕਿਉਰਿਟੀ ਗਾਰਡ ਲੱਗੇ ਹੋਏ ਹੋਣ, ਸੁਰੱਖਿਆ ਕਰਮਚਾਰੀ, ਜੇ ਉਹਨੂੰ ਮਾਰ ਦੇਣ, ਤੁਹਾਡੇ ਦਿਲ ਤੇ ਕੀ ਬੀਤੂਗੀ ਕਿਸੇ ਦੇ ਵੀ। ਸੋ ਉਦੋਂ ਬਾਅਦ ਆ ਗਿਆ ਜੀ ਦਿਲਾਵਰ ਸਿੰਘ। ਦਿਲਾਵਰ ਸਿੰਘ ਸਰ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਗਨਮੈਨ ਹੁੰਦਾ ਸੀ, ਸੁਰੱਖਿਆ ਕਰਮਚਾਰੀ ਸੀ। ਉਸ ਸੁਰੱਖਿਆ ਕਰਮਚਾਰੀ ਦੁਆਰਾ ਜਿਹੜਾ ਆਪਣੇ ਨਾਲ ਬੰਬ ਬੰਨ੍ਹ ਕੇ ਜਿਹੜਾ ਉਸ ਸਮੇਂ ਦੇ ਜਿਹੜੇ ਸਾਡੇ ਮੁੱਖ ਮੰਤਰੀ ਸੀ ਮਰਹੂਮ ਸਰਦਾਰ ਬੇਅੰਤ ਸਿੰਘ ਜੀ, ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਿਆ ਇਸ ਚੀਜ਼ ਦੇ ਨਾਲ ਜਿਹੜੀ ਸਿੱਖ ਕੌਮ ਹੈ ਜਿਹੜੀ ਉਹਨੂੰ ਬਹੁਤ ਵੱਡਾ ਕੋਈ ਮੈਡਲ ਮਿਲ ਗਿਆ? ਮੈਂ ਤਾਂ ਕਹੂੰਗਾ ਇਸ ਚੀਜ਼ ਨਾਲ ਸਿੱਖ ਕੌਮ ਨੂੰ ਇਹੋ ਜਿਹੇ ਲੋਕਾਂ ਦੇ ਕਾਰਨ ਬਦਨਾਮੀ ਮਿਲੀ। ਮੈਂ ਦੁਬਾਰਾ ਹੀ ਗੱਲ ਕਰਦਾ, ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਨਾ, ਉਸ ਚੀਜ਼ ਦੇ ਨਾਲ ਸਿੱਖਾਂ ਦੀ ਜਿਹੜੀ ਆ, ਸਿੱਖਾਂ ਦੇ ਜਿਹੜਾ ਉਹਨਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਣ ਲੱਗ ਪਿਆ ਸੀ ਉਸ ਟਾਈਮ ਤੋਂ ਬਾਅਦ। ਪਰ ਹੁਣ ਜਿਹੜੀ ਹੈ ਇਹ ਕੱਲ੍ਹ ਪਰਸੋਂ ਦੀ ਗੱਲ ਚੱਲ ਰਹੀ ਹੈ ਕਿ ਥੱਪੜ ਮਾਰਿਆ, ਖਬਰ ਚੱਲ ਰਹੀ ਹੈ, ਉਹਦੇ ਵਿੱਚ ਤੁਸੀਂ ਦੱਸੋ, ਤੁਹਾਡੀ ਇੱਕ ਡਿਸਿਪਲਿਨ ਫੋਰਸ ਹੈ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਮੇਰੀ ਮਾਂ ਨੂੰ ਕਿਹਾ, ਮੇਰੀ ਮਾਂ ਧਰਨੇ ਦੇ ਵਿੱਚ ਬੈਠੀ ਸੀ ਜੋ ਮੈਂ ਸੁਣਿਆ, ਜਾਂ ਬਾਕੀ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਕਿਹਾ। ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਕਾਨੂੰਨ ਹੈ, ਕਾਨੂੰਨ ਦੇ ਤਹਿਤ ਚੱਲੋ। ਜੇ ਉਹਨਾਂ ਨੇ ਕੁਝ ਗਲਤ ਕੀਤਾ, ਉਹਨਾਂ ਨੂੰ ਸਜ਼ਾ ਕਾਨੂੰਨ ਦਊਗਾ। ਤੁਹਾਡਾ ਜਿਹੜਾ ਧਰਮ ਹੈ, ਸਭ ਤੋਂ ਪਹਿਲਾਂ ਸੰਵਿਧਾਨ ਹੈ। ਕੁਝ ਲੋਕ ਜਿਹੜੇ ਸਾਡੇ ਨੇ, ਇਹਨਾਂ ਨੂੰ ਸ਼ਹਿ ਦੇਣ ਲੱਗ ਪੈਂਦੇ ਨੇ। ਕੋਈ ਕਹਿੰਦਾ ਮੈਂ ਲੱਖ ਰੁਪਏ ਦੀ ਨੌਕਰੀ ਦੇ ਦੂੰਗਾ, ਕੋਈ ਕਹਿੰਦਾ ਮੈਂ ਕੇਸ ਲੜੂੰਗਾ, ਕੋਈ ਕੁਛ, ਕੋਈ ਕੋਈ ਕੁਛ। ਜਿਵੇਂ ਤੁਸੀਂ ਅੱਜ ਕਰ ਰਹੇ ਨੇ, ਐਵੇਂ ਤਾਂ ਫਿਰ ਕੋਈ ਕੱਲ੍ਹ ਹੋਰ ਉੱਠ ਕੇ ਚਲਾ ਜਾਊਗਾ, ਕਿਸੇ ਨੂੰ ਹੋਰ ਮਾਰ ਦੂੰਗਾ। ਜਿਸ ਚੀਜ਼ ਦੇ ਨਾਲ ਤਾਂ ਬੜਾ ਫਾਇਦਾ ਹੁੰਦਾ ਸਾਨੂੰ, ਪੈਸਾ ਵੀ ਮਿਲਦਾ। ਇਸ ਚੀਜ਼ ਦੇ ਨਾਲ ਤਾਂ ਮਾਹੌਲ ਖਰਾਬ ਹੋਊਗਾ ਨਾ, ਹੋਰ ਤਾਂ ਕੁਝ ਨਹੀਂ ਹੋ ਸਕਦਾ। ਸੋ ਮੈਂ ਉਹਨਾਂ ਭਰਾਵਾਂ ਨੂੰ ਵੀ ਕਹਾਂਗਾ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਸ਼ਹਿ ਨਾ ਦਿਓ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਇਹ ਫੋਰਸਸ ਹੁੰਦੀਆਂ ਨੇ, ਇੱਕ ਡਿਸਿਪਲਿਨ ਫੋਰਸਸ ਹੁੰਦੀਆਂ ਨੇ, ਉਹਦੇ ਵਿੱਚ ਜਿਹੜਾ ਸਾਡਾ ਸਭ ਤੋਂ ਪਹਿਲਾਂ ਧਰਮ ਸੰਵਿਧਾਨ ਹੈ, ਸੰਵਿਧਾਨ ਨੂੰ ਮੰਨ ਕੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਵੀ ਕੰਮ ਕਰਨਾ ਚਾਹੀਦਾ। ਐਂ ਤਾਂ ਕੱਲ੍ਹ ਨੂੰ ਕੋਈ ਹੋਰ ਵੱਡੀ ਕਿਸੇ ਵੀ ਫੋਰਸ ਦਾ ਵੱਡਾ ਉੱਚ ਅਧਿਕਾਰੀ ਉੱਠ ਕੇ ਆ ਜਾਊਗਾ ਕਿ ਹਾਂ ਮੈਨੂੰ ਆ ਇਹਦਾ ਫਲਾਣੇ ਬੰਦੇ ਦਾ ਕੰਮ ਪਸੰਦ ਨਹੀਂ, ਮੈਂ ਤਾਂ ਇਹਦੀ ਗੋਲੀ ਮਾਰ ਦੂੰਗਾ। ਇਹਨਾਂ ਗੱਲਾਂ ਦੇ ਨਾਲ ਗਲਤੀ ਇੱਕ ਬੰਦਾ ਕਰਦਾ, ਕਮਿਊਨਿਟੀ ਸਾਰੀ ਬਦਨਾਮ ਹੋ ਜਾਂਦੀ। ਜਿਹੜੇ ਭੈਣ ਭਰਾ ਦੀ ਗੱਲਾਂ ਕਰ ਰਹੇ ਨੇ ਕਿ ਕੁਲਵਿੰਦਰ ਕੌਰ ਸ਼ੇਰਨੀ ਆ, ਉਹਨਾਂ ਸ਼ੇਰਨੀ ਵਾਲਾ ਕੰਮ ਕੀਤਾ, ਮੈਂ ਇਸ ਗੱਲ ਨੂੰ ਮੈਂ ਤਾਂ ਬੁਜ਼ਦਿਲੀ ਸਮਝਦਾ।
Kangana Ranauot ਨੇ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦਊਗਾ। ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ। ਸੋ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲਓ, ਐਵੇਂ ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ। ਜੈ ਹਿੰਦ, ਬੰਦੇ ਮਾਤਰਮ।